ਸਾਹਮਣੇ ਪੈਂਦੀ ਹੋਈ ਰੇਡ, ਚਾਰ ਜਾਫੀ ਤਿਆਰ ਬਰ ਤਿਆਰ ਕਿ ਖੇਤ ਬੰਨਾ ਦੇਖ ਕੇ ਪਛਾਣੇ ਜਾਂਦੇ ਜੱਟ, ਸੌਦੇ ਤੋਂ ਪਛਾਣੀ ਜਾਵੇ ਬਾਣੀਏ ਦੀ ਹੱਟ। ਪਰ ਸਾਹਮਣੇ ਚਿਰਾਗਦੀਨ, ਆਓ।
ਮਿੰਝਾਂ ਵਾਲੇ ਦੀ ਧਰਤੀ ਦਾ। ਉਧਰ ਸਦਿਓ ਸਾਡਾ ਗੁਰਦਿੱਤ ਪੁੱਜਾ ਅੱਜ ਦੇ ਮੇਲੇ ਤੇ। ਆਓ ਜੱਫਾ ਸਿਰੇ ਦਾ, ਵਾਹ ਵੀ ਗੱਭਰੂਆ, ਕੈਂਠੇ ਪਾਏ ਜਾਣੇ ਆ ਅੱਜ ਦੇ ਮੇਲੇ ਤੇ। ਦੂਜਾ ਪ੍ਰਾਈਜ਼ ਦੇਣਾ ਹੈ ਅਮਨ ਸਰਪੰਚ ਲੰਗਿਆਣਾ, ਰਾਜੂ ਰਣੀਆਂ ਯਾਰਾਂ ਦਾ ਯਾਰ, ਕੁਲਵੀਰ ਟਵਾਣਾ ਤੇ ਧਨਵੰਤ ਸੱਫ ਵਾਲੀਆ। ਆਓ ਜੱਫਾ ਸਿਰੇ ਦਾ।
Kabaddi, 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 ਜੱਫੇ ਤੇ ਜੱਫਾ, ਠਾ ਜੱਫਾ। ਆਓ ਸਾਹਮਣੇ, ਕਿਆ ਬਾਤ ਹੈ! ਇਹਨੂੰ ਹਰਪਾਲ ਆਂਹਦੇ, ਕਾਲਮ ਵਾਲਾ ਹੈ ਬਾਈ। 14 ਨੰਬਰ ਹੈ, ਅੱਧੇ ਦਾ ਫਰਕ ਹੈ। ਮੈਚ ਕਹਿੰਦੇ ਫਸਿਆ ਪਿਆ ਹੈ। ਆਓ ਦੇਖੋ ਕੀ ਤੋਂ ਕੀ ਗੱਲ ਬਣ ਗਈ। ਆਈਆ।
ਆਓ ਬਾਗੀ ਫੇਰ ਚਿਰਾਗ, ਆਓ ਚਿਰਾਗ, ਆਓ ਚਿਰਾਗ, ਆਓ ਚਿਰਾਗ, ਏ ਬਾਗੀ ਤੇ ਚਿਰਾਗ, ਸਾਨ੍ਹਾਂ ਦਾ ਭੇੜ, ਸਾਨ੍ਹਾਂ ਦਾ ਭੇੜ, ਸਾਨ੍ਹਾਂ ਦਾ ਭੇੜ, ਸਾਨ੍ਹਾਂ ਦਾ ਭੇੜ।
ਕਿਆ ਬਾਤ!
ਰਾਜ ਸਰਪੰਚ ਜੀ ਸਾਡੇ ਜੀਤੇ, ਉਹਨਾਂ ਸਨਮਾਨ। ਮੈਚ ਵੀ ਬਹੁਤ ਤਕੜਾ ਖੇਡਿਆ ਜਾ ਰਿਹਾ।
ਘਾਂਗੇ ਵਾਲਾ, ਘਾਂਗੇ ਵਾਲਾ, gurwinder ghanga ਵਾਲਾ, ਆਹ ਨੰਬਰ ਤੇ ਤਾੜੀਆਂ ਵੱਜਣੀਆਂ। ਓਏ ਉਮਰੀ ਵਾਲੇ ਵਾਲਿਓ, ਕੀ ਦੇ ਅੱਜ ਦੇ ਖੇਡ ਮੇਲੇ ਲਈ ਵੱਡੇ ਸਹਿਯੋਗ ਨੇ, ਉਹ ਵੀ ਸਾਡੇ ਵੀਰ ਤੱਕਦੇ ਹੋਣਗੇ।
ਵੱਡੇ ਪ੍ਰਮੋਟਰ ਸਾਡੇ ਵੀਰ ਬਲਜਿੰਦਰੇ ਭਿੰਡਰ ਦਾ ਵੱਡਾ ਧੰਨਵਾਦ ਆ, ਚਰਨੇ ਭਿੰਡਰ ਦਾ ਵੱਡਾ ਧੰਨਵਾਦ। ਆਓ ਸਾਹਮਣੇ ਜੱਫਾ ਚੋਟੀ ਦਾ ਲੱਗ ਰਿਹਾ, ਗੱਦੋ ਵਾਲੀਆ, ਤਾੜੀ, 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 ਤਾੜੀ। ਆਓ ਚੱਕੇ ਜਾਮ, ਲੱਗਾ ਜ਼ੋਰ, ਘੜੀ ਦੀਆਂ ਸੂਈਆਂ ਟਿਕ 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 ਟਿਕ। ਇਹ ਸੱਤੂ, ਇਹ ਸੱਤੂ, ਇਹ ਸੱਤੂ ਨੇ ਟਰੈਕਟਰ ਜਿੱਤਿਆ frandipuria. ਆ ਗੋਪੀ ਹਿਮਾਲਿਆ ਪਰਬਤ, ਏ ਹਾ ਹਾ ਹਾ, ਬੱਲੇ ਬੱਲੇ ਬੱਲੇ, ਆ ਬੱਲੇ ਬੱਲੇ ਬੱਲੇ।
ਲੈ ਵੀ ਗੁਰਵਿੰਦਰਾ ਘਾਂਗੇ ਵਾਲਿਆ, ਆ ਲੋਕ ਚਾਹੁੰਦੇ ਆ ਮੂਹਰੇ ਹੋਣਾ ਪੈਣਾ। ਲਓ gurwinder ghanga ਤੇ ਅਰਪਣ ਘੋੜਾ, ਦੋ ਬੱਬਰ ਸ਼ੇਰਾਂ ਦੇ ਦਰਮਿਆਨ kabaddi kabaddi ਬਾਈ ਜਿਹਨੂੰ ਜਿਹਨੂੰ।